ਰੱਖੜੀ ਦੇ ਦਿਨ ਭੈਣ ਭਰਾ ਕਦੇ ਵੀ ਨਾ ਕਰਨ ਇਹ ਕੰਮ। ਰੱਖੜੀ ਦੇ ਦਿਨ ਭੈਣਾਂ ਦੇ ਵੱਲੋਂ ਕੀਤੀ ਇਹ ਗਲਤੀ ਭਰਾਵਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪਾ ਸਕਦੀ ਹੈ। ਰੱਖੜੀ ਬੰਨਣ ਤੋਂ ਪਹਿਲਾਂ ਫਟਾਫਟ ਇਸ ਖਬਰ ਨੂੰ ਕਰ ਦਿਓ ਹਰ ਘਰ ਤੱਕ ਸ਼ੇਅਰ। ਜੀ ਹਾਂ, ਰੱਖੜੀ ਦੇ ਦਿਨ ਭਾਦਰਾ ਤੇ ਰਾਹੂ ਕਾਲ ਦੇ ਵਿੱਚ ਕਦੇ ਵੀ ਕਿਹਾ ਜਾਂਦਾ ਹੈ ਰੱਖੜੀ ਨਹੀਂ ਬੰਨਣੀ ਚਾਹੀਦੀ। ਇਹ ਦੋਵੇਂ ਸਮੇਂ ਅਸ਼ੁਭ ਮੰਨੇ ਜਾਂਦੇ ਨੇ। ਭਾਦਰਾ ਤੇ ਰਾਹੂ ਕਾਲ ਦੇ ਵਿੱਚ ਕੀਤੇ ਗਏ ਕੰਮਾਂ ਦੇ ਵਿੱਚ ਕਹਿੰਦੇ ਕਦੇ ਵੀ ਸਫਲਤਾ ਪ੍ਰਾਪਤ ਨਹੀਂ ਹੁੰਦੀ। ਰੱਖੜੀ ਦੇ ਮੌਕੇ ਤੇ ਅਗਰ ਕੋਈ ਭੈਣ ਸੋਚ ਰਹੀ ਹੈ ਕਿ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਦੇਵਾਂ, ਤਾਂ ਇੱਕ ਵਾਰ ਇਹਨਾਂ ਕੰਮਾਂ ਨੂੰ ਜ਼ਰੂਰ ਦੇਖ ਲਓ ਜੋ ਅੱਜ ਭੁੱਲ ਕੇ ਵੀ ਤੁਸੀਂ ਨਾ ਕਰਿਓ। ਤੁਹਾਨੂੰ ਕਾਲੇ ਰੰਗ ਦੀ ਵਰਤੋਂ ਕਰਨ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਕਾਲਾ ਰੰਗ ਜੋ ਹੈ ਨੈਗੇਟਿਵਿਟੀ ਦਾ ਪ੍ਰਤੀਕ ਹੈ। ਇਸ ਦੇ ਲਈ ਉਸ ਦਾ ਉਪਯੋਗ ਨਾ ਕਰਨਾ ਹੀ ਅੱਜ ਦੇ ਦਿਨ ਬਿਹਤਰ ਹੈ। ਇਸ ਦੇ ਨਾਲ ਹੀ ਭਰਾ ਨੂੰ ਰੱਖੜੀ ਬੰਨ੍ਹਦੇ ਸਮੇਂ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਉਸ ਦਾ ਚਿਹਰਾ ਜੋ ਹੈ ਦੱਖਣ ਦਿਸ਼ਾ ਦੇ ਵੱਲ ਨਾ ਹੋਵੇ। ਰੱਖੜੀ ਬੰਨ੍ਹਣ ਵੇਲੇ ਪੂਰਬ ਜਾਂ ਉੱਤਰ ਦਿਸ਼ਾ ਵੱਲ ਮੂੰਹ ਕਰਨਾ ਜਿਹੜਾ ਕਿਹਾ ਜਾਂਦਾ ਹੈ ਬਿਹਤਰ ਹੁੰਦਾ ਹੈ। ਭਰਾ ਤੇ ਭੈਣ ਨੂੰ ਰੱਖੜੀ ਦੇ ਮੌਕੇ ਤੇ ਇੱਕ ਦੂਸਰੇ ਨੂੰ ਰੁਮਾਲ ਤੇ ਤੌਲੀਆ ਵੀ ਨਹੀਂ ਦੇਣਾ ਚਾਹੀਦਾ। ਇਹ ਸ਼ੁਭ ਬਿਲਕੁਲ ਵੀ ਨਹੀਂ ਹੁੰਦਾ। ਭੈਣਾਂ ਨੂੰ ਤਿੱਖੀਆਂ ਵਸਤੂਆਂ ਵੀ ਨਾ ਦਿਓ। ਇਸ ਦਿਨ ਸ਼ੀਸ਼ੇ ਤੇ ਫੋਟੋ ਫਰੇਮ ਵਰਗੇ ਤੋਹਫੇ ਜਿਹੜੇ ਆ ਦੇਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤਿਲਕ ਦੇ ਸਮੇਂ ਭਰਾ ਨੂੰ ਅਕਸ਼ਤ ਲਗਾਉਣ ਦੇ ਲਈ ਖੜੇ ਚੌਲਾਂ ਦੀ ਵਰਤੋਂ ਕਰੋ, ਟੁੱਟੇ ਹੋਏ ਚੌਲਾਂ ਦੀ ਨਹੀਂ ਵਰਤੋਂ ਕਰਨੀ ਚਾਹੀਦੀ। ਸੋ ਇਹ ਕੁਝ ਇੱਕ ਕੰਮ ਨੇ ਜਿਨ੍ਹਾਂ ਨੂੰ ਤੁਸੀਂ ਨੋਟ ਕਰ ਲੈਣਾ ਹੈ ਤੇ ਅੱਜ ਦੇ ਦਿਨ ਬਿਲਕੁਲ ਵੀ ਨਹੀਂ ਕਰਨਾ ਹੈ।